ਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਹਾਂਜੀ।
ਹੋਰ ਬਾਈ ਜੀ, ਆ ਗਏ ਕੋਠੇ ਤੇ।
ਲਓ ਬਾਈ, ਅਸੀਂ ਕੱਲ ਇਹਨਾਂ ਨੂੰ ਅੱਜ ਉਡਾਉਣਾ ਸੀਗਾ। ਅੱਜ ਸਵੇਰ ਦਾ ਹੀ ਬੱਦਲ ਨਹੀਂ ਹਟਿਆ, ਹੁਣ ਸਾਫ਼ ਹੋਇਆ ਸੀ। ਹੁਣ ਵੱਜ ਗਏ ਤਿੰਨ ਤੇ ਹੁਣ ਨਹੀਂ ਉਡਾਉਂਦੇ, ਤੇ ਹੁਣ ਇਹਨਾਂ ਨੂੰ ਬਦਾਮ ਪਾਵਾਂਗੇ, ਕੱਲ੍ਹ ਨੂੰ ਉਡਾਵਾਂਗੇ।
ਗੱਲ ਕੀ ਰਾਤ ਵੀ ਬਣਾ ਪਾਉਣਾ।
ਹਾਂ, ਤੇ ਅੱਜ ਤੁਹਾਨੂੰ ਆਪਾਂ ਦਿਖਾਵਾਂਗੇ ਬਾਈ ਕਾਣੇ ਵਾਲੀ ਬਰੀਡ ਆਪਣੀ ਸਾਰੀ, ਕਿੰਨੇ ਕਬੂਤਰ ਨੇ ਕਾਣੇ ਦੀਆਂ, ਕਿੰਨੀਆਂ ਕਬੂਤਰੀਆਂ ਨੇ।
A to Z।
ਇੱਕ ਤਾਂ ਬੱਚਾ ਬੈਠਾ ਬਾਈ, ਇਹ ਵੀ ਕਾਣੇ ਦਾ ਯਾਰ,
ਦਿਖਾਉਣੇ ਖੜ ਜਾ,
ਕਾਣੇ ਦੇ ਪੱਠੇ ਦਾ ਪੱਠਾ ਗਾ। ਹਾਂ,
ਦਿਖਾਉਣੇ ਆ।
ਲਿਆਓ ਬਾਈ, ਮੈਂ ਦਿਖਾਉਣਾ, ਕੱਢ ਲਵਾਂ ਕਬੂਤਰ ਪਹਿਲਾਂ। ਇੱਕ ਆ ਵੀ ਬੱਚਾ ਬਾਈ ਉਹਦਾ ਹੀ ਕਾਣੇ ਦੇ ਦਾ,
ਦੋ।
ਮੈਂ ਕੱਢ ਕੇ ਦਿਖਾਉਣਾ ਤੁਹਾਨੂੰ ਇਹ ਬੱਚਾ। ਆ ਜਾ ਪੁੱਤ ਓਏ। ਲਓ ਜੀ ਬਾਈ, ਇਹ ਬੱਚਾ ਇੱਕ ਇਹਦਾ ਕਾਣੇ ਦੀ ਜੋੜੀ ਦਾ, ਆਪਣੇ ਦਾ ਜੋੜੀ ਦਿਖਾਉਣਾ ਇਹ ਤੋਂ ਬਾਅਦ ਚ। ਬੱਚਾ ਬਾਈ ਮੈਂ ਛਤਰੀ ਤੇ ਬੰਨਣ ਲੱਗਿਆ ਵੀ ਚੱਲ ਪੰਜ ਚਾਰ ਮਿੰਟ ਬੰਨ੍ਹ ਦਈਏ। ਐਵੇਂ ਦੇ ਹੀ ਕੱਢਦੇ ਨੇ ਬਾਈ ਆ ਲਾਲ ਸਿਰੇ ਜੇ, ਆਦੇ ਸਿਰ ਤੇ ਲਾਲ ਚੁੱਟ ਆਉਣਗੇ। ਕੋਈ ਗੂੜਾ ਹੁੰਦਾ, ਕਿਸੇ ਦੇ ਇੰਨੇ ਕੁ ਹੁੰਦੇ ਨੇ, ਕੋਈ ਝਾੜ ਕੇ ਚਿੱਟਾ ਵੀ ਹੋ ਜਾਂਦਾ, ਕੋਈ ਰੱਖ ਵੀ ਜਾਂਦਾ ਦੋ ਚਾਰ, ਜਿਵੇਂ ਰਾਜਨ ਵਾਲੇ ਕਬੂਤਰ ਕੱਢਦੇ ਨੇ। ਪਰ ਆਪਾਂ ਨਹੀਂ ਵੀਰੇ ਇਹਨੂੰ ਕਹਿੰਦੇ ਵੀ ਰਾਜਨ ਵਾਲਿਆਂ ਚੋਂ ਆ, ਉੱਡਦੇ ਬਹੁਤ ਨੇ ਬਾਈ ਇਹ। ਆਹ ਇਹਦੇ ਪੰਜੇ ਨੇ, ਇਹ ਲੋ ਬੱਚਿਆਂ ਦੇ ਆਪਣੇ ਦੇ ਇੱਕ ਵੀ ਫਿਣਸੀ ਨਹੀਂ। ਲਿਆਓ ਬਾਈ ਬੰਨ੍ਹ ਦਈਏ ਇਹਨੂੰ। ਲਓ ਵੀਰੇ ਬੰਨਤਾ ਆਪਾਂ ਇਹਨੂੰ ਛਤਰੀ ਤੇ। ਇੱਕ ਉਹ ਪਰੇ ਬੰਨਿਆ ਆ, ਉਹਦੇ ਬੈਠਾ ਉਹ ਬੱਚਾ ਵੱਡਾ ਹੋ ਗਿਆ, ਉਹਦੇ ਫਿਣਸੀ ਹੋ ਗਈ ਤੀ ਬਾਈ ਨੱਕ ਉੱਤੇ ਚੁੰਝ ਤੇ, ਤੇ ਕਬੂਤਰ ਨੇ ਵੱਢਿਆ ਫਿਰ ਇੱਕ ਦਿਨ ਉਹਦੇ ਖੰਭ ਦੇ ਉੱਤੇ ਆਉਂਦੇ ਨੇ ਨਵੇਂ। ਇਹਨੂੰ ਇੱਕ ਦੋ ਦਿਨ ਥੀ ਉਡਾਵਾਂਗੇ। ਆਪਣੇ ਜਿਹੜਾ ਚਿੱਟੀਆਂ ਦੇ ਜੋੜੇ ਨੇ ਉਹਨਾਂ ਦਾ ਬੱਚਾ, ਚਿੱਟੀਆਂ ਦੀ ਕਬੂਤਰੀ ਆ ਤੇ ਸ਼ਾਹ ਕੀ ਕਬੂਤਰੀ ਲੱਗੀ ਆ ਬਾਜੀ ਜਿੱਤੇ ਵਾਲੀ ਦੀ ਭੈਣ। ਲਓ ਬਾਈ ਤੁਹਾਨੂੰ ਹੁਣ ਦਿਖਾਵਾਂ ਕਾਣੇ ਦਾ ਮੇਨ ਜੋੜਾ। ਲਓ ਬਾਈ, ਇਹਨਾਂ ਦੋਹਾਂ ਨੂੰ ਤਾਂ ਧਰਤੇ ਬਦਾਮ, ਚੱਲ ਜਾਨੂੰ ਖਾਣਗੇ, ਇੱਕ ਤੀਜੇ ਨੂੰ ਵੀ ਪਾ ਦਈਏ ਤੇ ਕੱਲ੍ਹ ਨੂੰ ਉਡਾਵਾਂਗੇ ਇਹਨਾਂ ਨੂੰ ਬਾਈ। ਮੌਸਮ ਹੀ ਨਹੀਂ ਯਾਰ ਖੁੱਲ੍ਹਦਾ, ਦਿਨੇ ਹੋਰੇ ਲੋਟ ਹੋ ਜਾਂਦੇ ਨੇ। ਉੱਦਣ ਸਾਡੇ ਬੱਚੇ ਬਾਈ ਦੋ ਐਵੇਂ ਹੀ ਖੋ ਗਏ, ਬੱਦਲ ਜਿਹੇ ਚੜ੍ਹ ਗਏ ਯਾਰ, ਬਾਹਲੇ ਚੰਗੇ ਸੀ ਦੋਏ, ਇੱਕ ਚਿੱਟੀਆਂ ਵਾਲਾ ਸੀ, ਇੱਕ ਆ ਖੱਟੀਆਂ ਵਾਲਾ ਸੀ। ਲਿਆ ਬਾਈ ਉਹਨਾਂ ਨੂੰ, ਇਹਨੂੰ ਹੇਠਲੇ ਨੂੰ ਵੀ ਇੱਕ ਨੂੰ ਪਾ ਦਈਏ। ਲਓ ਜੀ ਬਾਈ, ਇਹਨੂੰ ਵੀ ਰੱਖ ਤੇ ਵੀਰੇ ਬਦਾਮ ਆਪਾਂ। ਆਏ ਤੁਹਾਨੂੰ ਹੁਣ ਦਿਖਾਉਣਾ ਬਾਈ ਕਾਣੇ ਵਾਲਾ। ਹਾਂਜੀ,
ਆ ਗਿਆ ਆਪਣਾ ਵੱਡਾ ਕਬੂਤਰ,
ਆਹ ਕਬੂਤਰ ਆ ਬਾਈ ਇਹ ਆਪਣਾ ਵੱਡਾ ਕਾਣੇ ਵਾਲਾ। ਉਰੇ ਸਹੀ ਨਹੀਂ ਆਉਂਦਾ ਬਾਈ, ਧੁੱਪੇ ਜੇ ਕਰਕੇ ਦਿਖਾਉਣਾ ਮੈਂ।
ਜਿਹਨੂੰ ਕਹਿੰਦੇ ਆ।
ਇਹ ਓਹੋ, ਆਹ ਕਬੂਤਰ ਆ ਵੀਰੇ, ਲਓ ਕਰੋ ਚੈੱਕ।
ਬਾਈ।
ਬਦਾਮੀ ਨੋਕ, ਖੱਟੀਆਂ ਅੱਖਾਂ, ਲਾਲ ਸਿਰਾ। ਆ ਮੀਂਹ ਕਰਕੇ ਮੈਲਾ ਜਿਹਾ ਹੋ ਗਿਆ, ਹੱਥ 'ਚ ਨਹੀਂ ਖੜਦੇ ਬਾਈ, ਐਡੇ ਭੈੜੇ ਨੇ। ਤੇ ਆ ਇਹਦੇ ਪੈਰ ਨੇ, ਡੱਕੇ ਨੇ ਬਾਈ ਪੈਰਾਂ ਤੇ, ਕੱਢੇ ਨੇ ਨੇ ਬਜੇ ਆਪਣੇ ਨਾਲ ਦੇ ਵੀ।
ਓਏ ਹਟ ਜਾ।
ਲਓ ਜੀ, ਇਹਦੇ ਨਾਲ ਦੀ ਕਬੂਤਰੀ ਦਿਖਾਉਣਾ ਹੁਣ ਤੁਹਾਨੂੰ ਭਰਾ। ਤੇ ਆਹ ਕਬੂਤਰੀ ਲੱਗੀ ਆ ਵੀਰੇ ਇਹਦੇ ਨਾਲ, ਤੇ ਦੇਖ ਲਓ, ਦਿਖਾ ਦੇ ਪੁੱਤ ਅੱਖ ਮਾੜੀ ਜੀ। ਲਓ ਵੀਰੇ, ਰਿੰਗ ਬਹੁਤ ਸੋਹਣੇ ਨੇ ਕਬੂਤਰੀ ਦੇ, ਆਪਣੇ ਮੇਨ ਜਾਨਵਰਾਂ ਦੀ ਆ ਇਹ। ਇਹ ਦੂਜੀ ਝੋਲੀ ਦੀ ਆ ਵੀਰੇ, ਦੂਜੀ ਝੋਲੀ 'ਚੋਂ ਆਪਾਂ ਰੋਕ ਲਈਆਂ ਤੀ ਕਬੂਤਰੀਆਂ, ਜਾਂ ਪਹਿਲੀ ਵਾਲੀ ਉੱਡ ਗਈ ਤੀ, ਫਿਰ ਦੋ ਤਿੰਨ ਝੋਲੀਆਂ ਆਪਾਂ ਰੋਕੀਆਂ ਹੀ ਨੇ। ਆ ਇਹਦੇ ਪੰਜੇ ਨੇ,
ਚਲੋ ਪਰੇ।
ਦੇਖ ਲਓ ਜੀ, ਜੌਂ ਨੇ ਵੀਰੇ ਇਹਦੇ ਸਿਰ ਤੇ ਬਸ, ਹੋਰ ਕਿਤੇ ਨਹੀਂ ਗੇ।
ਜਾ ਪਰੇ।
ਇਹਦੀ ਜਿਹੜੀ ਮਾਂ ਸੀਗੀ ਉਹ ਬਾਈ ਆਪਾਂ ਤਾਰੀ ਸ਼ੋਕਰਾਂ ਵਾਲੇ ਦੀ ਕਬੂਤਰੀ ਫੜੀ ਸੀਗੀ, ਉਹਨੂੰ ਆਪਾਂ ਦਿਖਾਈ ਵੀ ਆ ਬਾਈ, ਐ ਨਹੀਂ ਵੀ ਆਪਾਂ ਉਹ ਤੋਂ ਲੁਕੋਈ ਆ, ਉਹਨੂੰ ਦਿਖਾ ਵੀ ਦਿੱਤੀ ਤੀ ਜਿੱਦਣ ਬਾਈ ਆਪਣੇ ਪਿੰਡ ਆਇਆ ਤੀ। ਹੁਣ ਤਾਂ ਬਾਈ ਬਿਮਾਰ ਆ ਮੈਨੂੰ ਲੱਗਦਾ, ਪਰਮਾਤਮਾ ਕਰੇ ਮਿਹਰ ਬਾਈ ਹੋਵੇ ਯਾਰ ਠੀਕ ਛੇਤੀ। ਲਿਆ ਬਾਈ ਇਹਨੂੰ ਛੱਡ ਦਈਏ ਹੁਣ। ਲੈ ਵੀਰੇ, ਇੱਕ ਆ ਇਹਦਾ ਬੱਚਾ, ਇਹਨਾਂ ਦਾ ਪਿਓਰ ਕਰਿਆ ਆਪਾਂ ਭੈਣ ਭਾਈਆਂ ਦਾ, ਤੁਹਾਨੂੰ ਕੱਢ ਕੇ ਦਿਖਾਉਂਦਾ ਮੈਂ। ਲਓ ਵੀਰੇ, ਆਹ ਬੱਚਾ ਇਹਨਾਂ ਦਾ ਜਿਹੜਾ ਆਪਾਂ ਪਿਓਰ ਕਰਿਆ, ਰਿੰਗ ਇਹਦੇ ਬਹੁਤ ਸੋਹਣੇ ਨੇ।
ਲੋ ਪਰੇ।
ਇੱਕ ਹੋਰ ਬਾਈ ਤੁਹਾਨੂੰ ਦੱਸਦਾ, ਜਿੰਨੇ ਬੱਚੇ ਨਾ ਇਹ ਕੱਢਦਾ ਬਾਈ ਖੱਟੀਆਂ ਅੱਖਾਂ ਦੇ ਹੀ ਕੱਢਦਾ, ਹੋਰ ਰੰਗ ਕੋਈ ਨਹੀਂ ਕੱਢਦਾ।
ਖੱਟੀਆਂ। ਦੇਖੋ।
ਇਹ ਆਣ ਕੇ 'ਚ ਰੱਖ ਲਿਆ ਤੀ ਆਪਾਂ, ਉਡਾਇਆ ਨਹੀਂ ਵੀਰੇ ਫਿਰ ਇਹ ਨਸਲ ਲਈ ਉਹ। ਲਓ ਜੀ। ਉਹ ਵੀਰੇ, ਇੱਕ ਤਾਂ ਇਹ ਕਬੂਤਰ ਦੀ ਆਹ ਧੀ ਆ, ਖੱਟੀਆਂ ਅੱਖਾਂ, ਕਾਲੀ ਨੋਕ ਮੂਹਰਿਓਂ ਅੱਧੀ, ਇਹਦੇ ਪੰਜੇ ਤੁਹਾਨੂੰ ਦਿਖਾ ਦਿੰਦੇ ਆ। ਲਓ ਜੀ, ਨੀਲੇ ਪੰਜੇ ਨੇ ਵੀਰੇ ਜਮਾਂ ਹੀ। ਮੀਂਹ ਕਰਕੇ ਥੋੜ੍ਹੇ ਜਿਹੇ ਪੈਰ ਲਿਬੜੇ ਨੇ, ਮੀਂਹ ਨਾਲ ਪਾਣੀ ਪੈ ਗਿਆ ਸੀ ਬਈ ਖੁੱਡੇ 'ਚ। ਆਹ ਦੇਖ ਲਓ ਜੌਂ ਇਹਦੇ ਬਈ ਗਰਦਨ 'ਤੇ, ਆਹ ਦੇ ਉਰੇ ਇੱਕ ਦੀਂਦਾ ਜੇ ਤੁਹਾਨੂੰ ਨਾ ਦਿਖੇ, ਝਾੜੇ ਚਾਹੇ ਭਰਾ। ਇਹਦੀ ਮਾਂ ਦੂਜੀ ਆ ਵੀਰੇ ਜੈਪੁਰੇ ਵਾਲੀ, ਆਹ ਕਬੂਤਰੀ ਨਹੀਂ ਗੀ, ਇਹ ਜੈਪੁਰੇ ਵਾਲੀ ਦੀ ਭੈਣ ਆ। ਪਰ ਆਹ ਦੋ ਕਬੂਤਰੀਆਂ ਦੀ ਤਿੰਨ ਆਪਾਂ ਕਢਾਈਆਂ, ਇੱਕ ਤੁਰ ਗਈ ਤੀ ਘਰੋਂ ਮੁੰਡੇ ਦੇ ਕਬੂਤਰਾਂ ਦੇ ਨਾਲ। ਹੋਰ ਇਹਨਾਂ ਦਾ ਕੋਈ ਨਹੀਂ ਖੋਇਆ, ਜਾਂ ਇੱਕ ਆ ਬਚਾ ਐਤਕੀ ਖੋਇਆ। ਚਾਰ ਪੰਜ ਸਾਲ 'ਚ ਆਪਾਂ ਤੋਂ ਸਿਰਫ ਦੋ ਬੱਚੇ ਖੋਏ ਨੇ ਇਹਦੇ ਇਹਦੇ ਭਾਈ। ਲਓ ਵੀਰੇ, ਇੱਕ ਇਹਦੀ ਆਹ ਧੀ ਆ, ਉਹ ਇਹ ਦੋ ਭੈਣਾਂ ਸੀਗੀਆਂ, ਜਿਹੜੀ ਇਹ ਤੋਂ ਪਹਿਲਾਂ ਦਿਖਾਈ ਆ ਉਹਦੀ ਉਹ ਸਕੀ ਭੈਣ ਆ ਇਹ।
ਬਹੁਤ ਉਡਾਵੇ ਕਬੂਤਰੀਆਂ ਨੇ ਇਹ ਆਪਣੀਆਂ। ਤੇ ਇਹ ਉੱਡਦੀ ਵੀ ਤੀ ਬਾਈ ਇੱਕ ਸਾਲ ਆਪਣੇ ਕੋਲ, ਐਤਕੀ ਵੀ ਕੱਢੀ ਤੀ, ਐਤਕੀ ਆਪਾਂ ਤੋਂ ਛੱਡ ਨਹੀਂ ਹੋਈ, ਤੁਹਾਨੂੰ ਕੰਮ ਜੇ ਚੱਲ ਜਗੇ। ਦੇਖਿਆ ਤੁਸੀਂ, ਇਹ ਉੱਡਦੀ ਵੀ ਹਰੀ ਪੂੰਛ ਕਰੀ ਹੋਈ ਤੀ ਇਹਦੀ। ਤੇ ਆਹ ਦੇਖ ਲਓ ਜੀ ਇਹਦੇ ਪੈਰ, ਤੇ ਆਹ ਡੱਕੇ ਨੇ ਵੀਰੇ ਇਹਦੇ ਆਦੇ। ਓਹੋ, ਜੂਵੇਂ ਜ਼ਿਆਦਾ ਹੋ ਗਿਆ। ਆਹ ਲਓ ਜੀ, ਲਓ ਭਰਾ, ਇਹਦੇ ਡੱਕੇ ਨੇ, ਖੱਟੀਆਂ ਅੱਖਾਂ ਦੀ। ਲਿਆਓ ਤੁਹਾਨੂੰ ਹੁਣ ਹੋਰ ਦਿਖਾਵਾਂ ਇਹਦੇ। ਲਓ ਵੀਰੇ, ਕਾਹਾ ਮਦੀਨ ਆ, ਇਹਦੀ ਮਾਂ ਆਹੀ ਆ ਜਿਹੜੀ ਕਬੂਤਰੀ ਆਪਾਂ ਦਿਖਾਈ ਆ ਲਾਲ ਦਾਗਾਂ ਵਾਲੀ। ਜਿਹੜੀਆਂ ਦੂਈਆਂ ਦੋ ਤੀ ਉਹਨਾਂ ਦੀਆਂ ਅਲੱਗ ਤੀ। ਰਿੰਗ ਦੇਖਿਓ ਬਈ ਇਹਦੇ, ਜੇ ਦਿਖਾ ਦੇਵੇ। ਲਓ ਜੀ, ਅੱਖ ਦੇਖੋ ਬਈ। ਮਾਲਕ ਰੱਖੇ ਸੁੱਖ, ਗਾਹਾਂ ਨੂੰ ਵਧੀਆ ਉਡਾਵਾਂਗੇ ਕਬੂਤਰ ਬਾਈ। ਐਤਕੀ ਤਾਂ ਸਾਡਾ ਕੰਮੇ ਅਲਝ ਗਿਆ ਸੀ, ਕੁਛ ਉੱਧਰ ਬੋਰ ਬਾਰ ਦਾ ਕੰਮ, ਇਹ ਪੈਪ ਪੂਪ ਲੈਣ ਤੇ ਫਿਰੀ ਗਏ ਕਈ ਦਿਨ। ਤੇ ਇਹਦੇ ਪੰਜੇ ਤੁਹਾਨੂੰ ਦਿਖਾਉਣਾ ਬਈ ਮਾੜਾ ਜਿਹਾ। ਲਓ ਵੀਰੇ, ਆਹ ਇਹਦੇ ਪੰਜੇ ਨੇ ਖੁਸ਼ਕ ਜਮਾਂ ਹੀ। ਲਓ ਕਰੋ ਚੈੱਕ। ਇਹ ਐਤਕੀ ਬੱਚਾ ਆਪਣੇ ਕੋਲ ਉੱਡਦਾ ਰਿਹਾ ਐਤਕੀ ਦਾ ਇਹ। ਲਓ ਜੀ ਹੈ ਵੀਰੇ, ਹਾਂ ਇੱਕ ਆਹ ਕਬੂਤਰੀ ਆ, ਇਹ ਪਿਛਲੇ ਸਾਲ ਦੀ ਆ ਆਪਣੀ ਉਡਾਈ ਹੋਈ। ਐਤਕੀ ਇਹਦੇ ਖੰਭ ਨਹੀਂ ਸਹੀ ਸੀਗੇ, ਜਿਹੜੇ ਆ ਆਹ ਖੰਭ ਤੀ ਇਹ ਨਹੀਂ ਸਹੀ ਤੀ, ਆ ਜਿਹੜੇ ਪੱਟੇ ਦੀ ਆਪਾਂ ਉਹ ਤਾਂ ਸਹੀ ਆ ਗਏ ਤੀ। ਏਕਣ ਦੇ ਹੀ ਕੱਢਦੇ ਨੇ ਬਾਈ ਬਸ ਇਹ ਦੋ ਤਰ੍ਹਾਂ ਦੇ ਆ, ਦੇਖ ਲਓ ਲਾਲ ਚੀਨੇ, ਲਾਲ ਸਿਰੇ ਜੇ ਇਹਦੇ ਥੋੜ੍ਹੇ ਜਿਹੇ ਡਾਬਾ ਜ਼ਿਆਦਾ ਆ ਗਏ ਹੁਣ, ਲਾਲ ਚੀਨੀ ਜੀ ਹੋ ਗਈ, ਤੇ ਬਾਕੀ ਨਹੀਂ ਲਾਲ ਸਿਰੇ ਜਿਹੇ ਹੀ ਨੇ। ਲੈ ਵੀਰੇ ਆ ਇਹਦੇ ਪੰਜੇ ਨੇ, ਲੰਬੀਆਂ ਨੌਂਦਰਾਂ ਨੇ ਭਰਾ ਪੂਰੀਆਂ, ਤੇ ਅੰਦਰ ਇਹਦੇ ਮੌਜ ਆ, ਇਹਦੇ ਡੱਕੇ ਨੇ ਮਾੜੇ ਮਾੜੇ। ਇਹਦੀਆਂ ਵੀ ਅੱਖਾਂ ਰਿੰਗ ਦੇਖਦਾ। ਇੱਕ ਆਹਾ ਵੀਰੇ ਆ ਦੇਖ ਲਓ, ਇਹ ਹੁਣ ਉੱਡਦਾ ਸੀ ਬੱਚਾ ਆਪਣੇ ਕੋਲ, ਵਧੀਆ ਉੱਡਣ ਲੱਗ ਗਿਆ ਤੀ, ਛਤਰੀ ਤੇ ਆਉਂਦਾ ਸੀ। ਹੁਣ ਇਹ ਆਹ ਮੌਸਮ ਖਰਾਬ ਕਰਕੇ ਆਪਾਂ ਰੋਕਿਆ ਇਹ, ਇਹ ਗਰਮੀ ਵਾਲੇ ਨੇ। ਆਹ ਲਓ ਜੀ ਇਹਦੇ ਪੈਰ, ਹੋ ਜੀ ਨੀਲੀਆਂ ਨੋਕਾਂ ਵਾਲੇ, ਖੱਟੀਆਂ ਅੱਖਾਂ, ਰਿੰਗ ਇਹਦੇ ਵੀ ਬਹੁਤ ਸੋਹਣੇ ਨੇ ਵੀਰੇ। ਆ ਦੇ ਆਪਾਂ ਨਾ ਮਿਹਨਤ ਕਰੀ ਆ ਭਰਾ ਪਹਿਲਾਂ ਨਸਲ ਬਣਾਉਣ ਤੇ, ਇੱਕ ਦੋ ਕਬੂਤਰ ਛੱਡ ਕੇ ਦੇਖ ਕੇ ਇਹਨਾਂ ਦੇ ਇਹ ਛੱਡੇ ਦੀ ਆਪਾਂ ਕੁੱਬੇ ਦੋ ਇਹਨਾਂ ਦੇ, ਉਹ ਗਿਆ ਨਹੀਂ ਕੋਈ ਵੀ ਉਹਨਾਂ ਦਾ, ਪਰ ਰਾਤ ਨੂੰ ਬੈਠੇ ਨਹੀਂ, ਠੰਡੇ ਦਿਨਾਂ 'ਚ ਆਪਾਂ ਛੱਡ ਲਏ ਤੀ। ਇੱਕ ਬੱਚਾ ਇਹਨਾਂ ਦਾ ਉੱਡ ਗਿਆ ਕੱਲ੍ਹ ਛਤਰੀ ਤੋਂ ਖੁੱਲ੍ਹ ਕੇ।
ਉਹ ਗਜਾ ਨਹੀਂ ਹੋਇਆ ਤੀ, ਪੰਜਵੀਂ ਕਲੀ 'ਚ ਸੀਗਾ ਉਹ, ਹੁਣ ਪਤਾ ਨਹੀਂ ਕਿੱਥੇ ਗੁਰਦੁਆਰੇ ਬੈਠਾ। ਲੈ ਵੀਰੇ, ਇੱਕ ਇਹਨਾਂ ਦੀ ਆਹ ਕਬੂਤਰੀ ਆ, ਆਹ ਉੱਪਰ ਆ ਦੇ ਮੂਹਰੇ ਬੈਠੀ ਲਾਲ ਸਿਰੀ ਖੱਟੀਆਂ ਦੀ ਆਹ। ਆਹ ਦੇਖ ਲਓ, ਇਹ ਨਿੱਕੇ ਨਿੱਕੇ ਕੱਢਦੇ ਨੇ ਬਾਈ, ਬੜੇ ਕੱਦ ਦਾ ਤਾਂ ਟਾਵਾਂ ਹੀ ਹੁੰਦਾ ਇਹਨਾਂ ਦਾ, ਉਹੀ ਇੱਕੋ ਆ ਬਸ ਬੜੇ ਕੱਦ ਦਾ, ਬਾਕੀ ਸਾਰੇ ਨਿੱਕੇ ਨਿੱਕੇ ਨੇ। ਲਿਆ ਮੈਂ ਫੜ ਕੇ ਦਿਖਾਵਾਂ ਤੁਹਾਨੂੰ। ਲੈ ਵੀਰੇ, ਆਹ ਦੇਖ ਲਓ, ਲਾਲ ਸਿਰੀ, ਖੱਟੀਆਂ ਅੱਖਾਂ, ਨੀਲੀ ਨੋਕ, ਰਿੰਗ ਇਹਦੇ ਵੀ ਬਹੁਤ ਸੋਹਣੇ ਨੇ ਬਾਈ। ਇਹ ਵੀ ਕਬੂਤਰੀ ਹੈ ਜੀ, ਦੇਖ ਲਓ ਇਹਦਾ ਕੱਦ, ਨਿੱਕੀ ਜਿਹੀ ਆ। ਲੈ ਮਾਲਕ ਰੱਖੇ ਸੁੱਖ, ਗਾਹਾਂ ਨੂੰ ਟਾਈਮ ਹੋ ਜਾਵੇ ਵਧੀਆ। ਆਪਾਂ ਸਾਂਝੀ ਰੱਖ ਲੈਣਾ, ਮਹੀਨੇ ਦੋ ਮਹੀਨੇ ਲਈ ਬੰਦਾ ਰੱਖਾਂ। ਲਓ ਬਾਈ, ਆਹ ਕਬੂਤਰ ਆ ਇਹਨਾਂ ਦਾ, ਯਾਦ ਐ ਜਿਵੇਂ ਲਾਲ ਚੁੱਟ ਰੱਖਦੇ ਨੇ ਟੋਪੀਆਂ ਜਿਹੀਆਂ ਸਿਰ ਤੇ। ਆਹ ਦੇਖ ਲਓ। ਤੇ ਨਾ ਬਾਈ ਆਪਾਂ ਗਜਾਇਆ ਨਹੀਂ ਤੀ, ਰੱਖ ਲਿਆ ਤੀ ਨਸਲ ਨੂੰ, ਕਬੂਤਰ ਘੱਟ ਕੱਢਦੇ ਦੀ, ਕਿਉਂ ਫਿਰ ਜੇ ਗਜਾ ਲਾ ਫਿਰ ਛੱਡਣਾ ਹੀ ਪੈਂਦਾ, ਉਡਾ ਲੈਂਦੇ ਆਪਾਂ। ਤੇ ਐਤਕੀ ਤਾਂ ਚੱਲ ਮਜਬੂਰੀ ਕਰਕੇ ਬਾਈ ਬਾਜੀਆਂ ਨਹੀਂ ਛੱਡੀਆਂ ਵਿੱਚ, ਬਾਈ ਕਹਿੰਦੇ ਜਾਣ ਕੇ ਨਹੀਂ ਛੱਡਦੇ, ਉੱਡਦੇ ਨਹੀਂ। ਭਰਾ ਉੱਡਦੇ ਵੀ ਤੀ, ਸਾਰਾ ਕੁਝ ਦੀ, ਬਸ ਮਜਬੂਰੀਆਂ ਜਾਂ ਘਰ ਦੀਆਂ ਪੈਂਦੀਆਂ ਨੇ ਨਾ, ਫੇਰ ਨਹੀਂ ਬੰਦੇ ਤੋਂ ਛਡਾ ਹੁੰਦੇ, ਕਿਉਂ ਟਾਈਮ ਮੰਗਦੇ ਨੇ ਬਾਈ ਇਹ। ਇਹ ਤੁਹਾਨੂੰ ਦੱਸਦਾ ਬਾਈ ਨਸਲ ਬਾਰੇ ਇਹਦੀ ਬਾਰੇ। ਇਹ ਨਾ ਪਰਸੋਂ ਚੌਥੇ ਨਾ ਹੋ ਗਏ, ਪੰਜ ਛੇ ਦਿਨ ਹੋ ਗਏ, ਮੈਂ ਕੱਟ ਦੇ ਭੁਲੇਖੇ ਕੱਢਤਾ ਬਾਹਰ ਆ ਦੇ। ਇਹਦੀਆਂ ਤਿੰਨ ਤਿੰਨ ਕੰਨੀਆਂ ਹੀ ਰਹਿੰਦੀ, ਬਾਕੀਆਂ ਇਕੱਠੀਆਂ ਝਾੜ ਗਿਆ। ਦੇਖ ਲਓ, ਮੈਨੂੰ ਨਹੀਂ ਪਤਾ ਸੀਗਾ ਵੀ ਇਹ ਨਿਕਲ ਗਿਆ ਬਾਹਰ ਮੇਰੇ ਤੋਂ। ਇਹ ਆਪਾਂ ਖੁੱਡੇ ਚੋਂ ਬਾਹਰ ਹੀ ਨਹੀਂ ਕੱਢਿਆ ਜਿੱਦਾਂ ਇਹ ਜੰਮਿਆ ਵਾ, ਉੱਦਣ ਕੋਠੇ ਤੇ ਆਇਆ ਸੀ ਤੇ ਉਰੋਂ ਉੜਿਆ ਇਹ ਕੋਠੇ ਤੋਂ ਤੇ ਇੱਥੇ ਆ ਕੇ ਬਹਿ ਗਿਆ ਉਰੇ ਆ, ਜਿੱਥੇ ਆ ਦਾਣੇ ਪਏ ਨੇ ਉਹਦੇ ਯਾਰ, ਉਰੇ ਇੱਥੇ ਬੈਠਾ ਸੀ ਮੰਨ ਲਓ ਬਾਧਰੇ ਦੇ ਬਨੇਰੇ ਤੇ ਜੰਗਲੇ ਤੇ। ਚੌਥੇ ਦਿਨ ਬਾਈ ਘਰੇ ਆ ਗਿਆ। ਇਹ ਜਿਹੀ ਨਸਲ ਆ ਇਹ, ਖੋਂਦੇ ਨਹੀਂ ਆਪਣੇ ਨਾ ਕਿਸੇ ਦੇ ਬੈਠਣ। ਪਰ ਪਿੰਡ 'ਚ ਤਾਂ ਵੀਰੇ ਸਾਡੇ ਬੰਦੇ ਵਧੀਆ ਨੇ, ਜਿੰਨਿਆਂ ਦੇ ਵੀ ਕਬੂਤਰ ਨੇ, ਕੋਈ ਕਿਸੇ ਦਾ ਕਬੂਤਰ ਨਹੀਂ ਫੜਦਾ, ਸਾਰੇ ਹੀ ਬੰਦੇ ਘੈਂਟ ਨੇ ਆਪਣੇ। ਪਹਿਲਾਂ ਫੜ ਫੁੜ ਲੈਂਦੇ, ਜਿੱਦੇ ਆਪਾਂ ਰੱਖੇ ਨੇ ਫਿਰ ਬੰਦੇ ਹਟ ਗਏ, ਕਿਹਾ ਵੀ ਉਹਨਾਂ ਨੂੰ ਵੀ ਨਾ ਫੜਿਆ ਨਾ ਕਰੋ ਬਈ, ਹਟ ਗਏ ਬਾਈ ਸਾਰੇ, ਕੋਈ ਨਹੀਂ ਫੜਦਾ ਨਾ ਆਪਾਂ ਫੜਦੇ ਹਾਂ ਕਿਸੇ ਦੇ। ਲਓ ਵੀਰੇ, ਇੱਕ ਆਹ ਇਹ ਪਿਛਲੇ ਸਾਲ ਦਾ ਗਜਾਇਆ ਵੀ ਹੋਇਆ ਤੀ ਆਪਣਾ, ਐਤਕੀ ਇਹਦੇ ਖੰਭ ਨਹੀਂ ਸਹੀ ਤੀ, ਆਹ ਦੇ ਗਰਦਨ ਤੋਂ ਵੀ ਹਲੇ ਰਹਿੰਦੇ ਨੇ ਕੁਛ ਪੁਰਾਣੇ ਖੰਭ। ਦੇਖ ਲਓ ਬਾਈ, ਬਦਾਮੀ ਨੋਕ, ਖੱਟੀਆਂ ਅੱਖਾਂ, ਨੀਲੀ ਨੋਕ ਦੇ, ਬਾਹਲੇ ਕੌੜ ਵਾਲੇ ਨੇ ਵੀਰੇ ਇਹ। ਆਹ ਦੇ ਬਸ ਇਹਦਾ ਸਿਰ ਜਿਹਾ ਉਹ ਥੋੜ੍ਹਾ ਜਿਹਾ ਇੱਕੇ ਵੱਧ ਕਰਿਆ, ਬਾਕੀ ਕਿਸੇ ਨੇ ਨਹੀਂ ਕਰਿਆ। ਆ ਇਹਦੇ ਪੈਰ ਨੇ ਭਰਾ।
ਲਓ, ਪੂੰਛ ਇਹਦੀ ਕੱਢੀ ਆ ਬਾਈ, ਬਾਹਲੀ ਲਿਬੜੀ ਹੋਈ ਤੀ, ਕੱਲ੍ਹ ਕੱਢਤੀ ਸੀਗੀ ਆਪਾਂ। ਲਓ ਭਰਾ, ਇਹਨੂੰ ਛੱਡੀਏ ਖੁੱਡੇ 'ਚ। ਇੱਕ ਆ ਵੀ ਆ ਵੀਰੇ, ਇਹਨਾਂ ਦਾ ਹੀ ਇਹ ਕਬੂਤਰ ਆ। ਇਹ ਵੀ ਪੱਲਾ ਸਾਫ ਆ, ਆਪਾਂ ਗਜਾਇਆ ਨੀ ਗਾ, ਹੁਣ ਇਹਨੂੰ ਗਜਾ ਲਾਂਗੇ, ਪੱਲਾ ਸਾਫ ਹੋ ਗਿਆ ਇਹਦੇ। ਹਾਂ, ਇਹ ਰਹਿ ਗਏ ਐਤਕੀ ਬਾਈ ਕਈ ਜਾਨਵਰ। ਲਿਆਓ ਭਰਾ, ਤੁਹਾਨੂੰ ਇਹਦੇ ਵੀ ਪੈਰ ਦਿਖਾ ਦੇਵਾਂ ਵੀਰੇ। ਝੜਿਆ ਹੋਇਆ ਇਹਦੇ, ਹਲੇ ਆਉਂਦੇ ਨੇ ਖੰਭ। ਅੱਖਾਂ ਸਾਰਿਆਂ ਦੀਆਂ ਖੱਟੀਆਂ ਨੇ ਬਾਈ, ਇਹ ਹੋਰ ਅੱਖ ਨਹੀਂ ਵੀਰੇ ਕੋਈ ਵੀ ਕੱਢਦੇ। ਇੱਕ ਆਪਾਂ ਬਾਈ ਯਾਦ ਮੀਠੜੀ ਦੀ ਇੰਟਰਵਿਊ ਸੁਣੀ ਦੀ, ਹੋਰ ਵੀ ਇੱਕ ਦੋ ਬੰਦਿਆਂ ਦੀ ਸੁਣੀ, ਉਹ ਕਹਿੰਦੇ ਜਿਹੜੀ ਨਸਲ ਹੁੰਦੀ ਆ ਬਾਈ, ਉਹ ਹੋਰ ਰੰਗ ਨਾ ਕੱਢੇ, ਨਾ ਅਲੱਗ ਤਰ੍ਹਾਂ ਦਾ ਕਹਿੰਦਾ ਬੱਚਾ ਕੱਢਦੇ ਨੇ। ਉਹ ਵੀ ਦੇਖ ਲਓ ਬਾਈ ਉੱਤੋਂ ਵੀ। ਮੈਂ ਪੈਰ ਦਿਖਾਉਣੇ ਸੀ ਤੁਹਾਨੂੰ। ਆਹ ਲਓ ਜੀ, ਇਹਦੇ ਪੈਰ ਜਮਾਂ ਹੀ ਨੀਲੇ ਪੈਰ ਨੇ ਵੀਰੇ। ਇੱਕ ਇਹਨਾਂ ਦਾ ਭਾਈ ਐਤਕੀ ਖੋ ਗਿਆ ਯਾਰ, ਕਿਸੇ ਨੇ ਦੱਸਿਆ ਹੀ ਨਹੀਂ ਬਾਈ, ਨਾਲੇ ਉਹਦੇ ਠੱਲ ਪਾਈ ਹੋਈ ਸੀ। ਚੱਲ ਕੋਈ ਨਹੀਂ, ਜਿਹਦੇ ਕਰਮ ਆ ਜਾਊਗਾ ਵਿਚਾਰਾ ਉਡਾ ਲੂ, ਹੋਰ ਕੀ ਆ। ਜਿਵੇਂ ਮਰਜ਼ੀ ਕਰ ਲਓ, ਭੈੜੇ ਨੇ ਬਾਈ ਨਸਲੋਂ ਇਹ। ਇਹਦੇ ਨਾਲ ਦੇ ਕਬੂਤਰ ਆਪਣੇ ਗਏ ਵੀ ਨੇ, ਉਹ ਲਿਖੇ ਵੀ ਨੇ ਕੁਛ ਮੈਨੂੰ ਯਾਦ ਨਹੀਂ। ਇੱਕ ਮੋਗੇ ਗਏ ਨੇ ਬਾਈ ਕੋ, ਇੱਕ ਪੱਠਾ ਇਹਨਾਂ ਦਾ ਕਬੂਤਰੀ ਦੀ ਹੈ ਨਾ ਅਰਸ਼ ਯਾਰ, ਮੋਗੇ ਵਾਲਾ ਲੈ ਕੇ ਗਿਆ ਮੁੰਡਾ।
ਕਿਹੜਾ?
ਉਹ ਕੀ ਯਾਰ, ਉਦਣ ਆਇਆ ਨਹੀਂ ਤੀ ਉੱਥੇ ਜਦ ਆਪਾਂ ਗਏ ਤੀ ਬਰਨਾਲੇ?
ਹਾਂ।
ਕਬੂਤਰੀ ਉਹਦੀ।
ਹਾਂ, ਕਬੂਤਰੀ ਦੀ, ਹਰਾ ਘੰਟੇ ਚ ਰੱਖਿਆ ਸੀ।
ਹਾਂ, ਕਬੂਤਰੀ ਦੀ ਬਾਈ ਉਹ। ਲਓ ਜੀ, ਦੇਖ ਲਓ। ਲਿਆਓ ਬਾਈ ਛੱਡੀਏ, ਤੁਹਾਨੂੰ ਕਿਸੇ ਦਿਨ ਸਾਰੇ ਇਕੱਠੇ ਕਰਕੇ ਡੋਲੀ 'ਚ ਦਿਖਾਊਂਗਾ। ਹੁਣ ਆਹ ਡੋਲੀ 'ਚ ਕਬੂਤਰ ਬੈਠੇ ਨੇ ਦੂਜੇ। ਲਓ ਜੀ, ਖੋਲ ਤੇ ਜੋੜਿਆਂ ਵਾਲੇ। ਲਓ ਜੀ ਬਾਈ, ਦੋ ਜਾਨਵਰ ਆ ਨੇ ਇਕੱਠੇ, ਆਪਾਂ ਤਾਂ ਦਿਖਾਉਣ ਲੱਗੇ ਆ ਭਰਾ, ਵੀਡੀਓ ਬਾਹਲੀ ਲੰਬੀ ਬਣੀ ਜਾਂਦੀ ਆ। ਆਹ ਕਬੂਤਰ ਆਪਾਂ ਰੋਕ ਲਿਆ ਸੀ ਪਹਿਲਾਂ। ਆਹ ਦੇ ਚੁੰਝ ਉਹਨੇ ਮੂਹਰੋਂ ਪਹਿਲਾਂ ਚਿੱਟੀ ਕਰ ਗਿਆ, ਹੁਣ ਫੇਰ ਕਾਲੀ ਕਰੂ। ਆਹ ਦੇ ਬਾਈ ਮੂਹਰੇ ਮਾੜਾ ਜਿਹਾ ਮੁਣਮਣਾ ਜਿਹਾ ਨਹੀਂ ਕਾਲਾ ਹੁੰਦਾ। ਆ ਵੀ ਇਹਨਾਂ ਜਿਵੇਂ ਆਹ ਐਤਕੀ ਦਾ ਆਪਾਂ ਉਡਾਇਆ ਤੀ, ਸਿੱਧਾ ਨਹੀਂ ਹੋਇਆ, ਕੋਠੇ ਤੇ ਉਤਰਨ ਲੱਗ ਗਿਆ ਤੀ। ਕੌੜ ਬਾਹਲੇ ਨੇ ਵੀਰੇ, ਹੱਥ 'ਚ ਖੜਦੇ ਨਹੀਂ ਆ, ਮਸੀਂ ਖੜਿਆ ਹੁਣ ਥੱਕ ਕੇ। ਲਓ ਜੀ, ਮੈਂ ਤੁਹਾਨੂੰ ਇਹਦਾ ਪੈਰ ਦਿਖਾ ਦੇਵਾਂ ਵੀਰੇ ਕੱਲੇ ਕੱਲੇ ਕਰਕੇ। ਲੈ ਵੀਰੇ, ਆ ਦੂਜਾ ਭਾਈ ਹੈ ਜਿਹੜਾ, ਇਹਦੇ ਵੀ ਤੁਹਾਨੂੰ ਪੈਰ ਦਿਖਾ ਦਈਏ। ਆ ਲਓ ਜੀ, ਜਮਾਂ ਹੀ ਨੀਲੇ ਜਿਵੇਂ ਕਹਿੰਦੇ ਨੇ। ਇਹਦੇ ਬਾਈ ਰਿੰਗ ਬਹੁਤ ਸੋਹਣੇ ਨੇ ਜੇ ਦਿਖਾਵੇ ਇਹ, ਆਏ ਹਾਏ। ਆ ਲਓ ਜੀ, ਹੁਣ ਆਪਾਂ ਲਿਆਂਦਾ ਬਾਈ ਸਟੈਂਡ ਸਟੂੰਡ ਜਿਹਾ, ਉਹਦੇ ਨਾਲ ਕਰਦੇ ਆ ਸੈੱਟ। ਤੇ ਚੰਗਾ ਬਾਈ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।
ਸਤਿ ਸ੍ਰੀ ਅਕਾਲ ਵੀਰਾਂ ਨੂੰ।
ਦੱਸਿਓ ਜਰੂਰ ਜੀ ਕਿਵੇਂ ਲੱਗੇ ਜਾਨਵਰ ਆਪਣੇ ਇਹ।
ਹਾਂਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਲਾਈਕ, ਸ਼ੇਅਰ ਤੇ ਕਮੈਂਟ। ਬੰਬ ਜੀ।
ਬੰਬ ਜੀ।